ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇਸ ਟਾਈਮ ਵੇਲਾ ਹੈਗਾ ਜੀ ਸ਼ਾਮ ਦਾ, ਤੇ ਆਪਾਂ ਪਸ਼ੂਆਂ ਨੂੰ ਅੰਦਰੋਂ ਖੋਲ੍ਹ ਕੇ ਤੇ ਬਾਹਰ ਪਾਣੀ ਪਿਆ ਕੇ ਇਸ ਜਗ੍ਹਾ ਤੇ ਕਰਦੇ ਆ। ਰਾਤ ਨੂੰ ਇੱਥੇ ਬੰਨ੍ਹ ਦੇਈਦੇ ਆ। ਤੇ ਇੱਕ ਤਾਂ ਉਹ ਮੈਂ ਝੋਟੀ ਪਾਣੀ ਪਿਆ ਕੇ ਬੰਨ੍ਹਤੀ ਆ ਪਾਸੇ, ਤੇ ਇੱਧਰ ਆਪਾਂ ਇੱਕ ਪਾਣੀ ਤੇ ਲਾਈ ਹੋਈ ਆ, ਤੇ ਇੱਧਰ ਆਪਣਾ ਬਾਹੂਬਲੀ ਫਿਰਦਾ। ਤੇ ਆਜੋ ਜੀ, ਆਪਾਂ ਇਹਨੂੰ ਖੋਲ੍ਹ ਕੇ ਤੇ ਉੱਥੇ ਬੰਨ੍ਹ ਕੇ ਅੱਗੇ ਤੇ ਫਿਰ ਦੂਜੀਆਂ ਖੋਲ੍ਹਦੇ ਆ। ਇਹ ਆਪਣਾ ਬਾਹੂਬਲੀ ਬਹੁਤ ਮਸਤੀ ਕਰਦਾ। ਇੱਧਰ ਆਪਾਂ ਮੱਝ ਖੋਲ੍ਹੀ ਸੀ, ਇਹ ਪੱਠਿਆਂ ਤੇ ਲੱਗ ਗਈ। ਆ ਜਾ, ਛੀ ਛੀ, ਪਾਣੀ ਪੀ ਲੈਣੀ, ਆ ਜਾ, ਆ ਜਾ ਬੁਰੇ, ਪਾਣੀ ਪੀ ਲਾ ਕੇ ਆ ਜਾ। ਓ ਬੁਰਿਆ, ਛੀ ਛੀ। ਇਹਨੇ ਪਾਣੀ ਨਹੀਂ ਪੀਣਾ ਹੁਣ, ਇਹਨੂੰ ਦੁਪਹਿਰੇ ਪਾਣਾ ਪਿਆਉਣੇ ਸੀ, ਇੰਨਾ ਕੁ ਬਚਿਆ ਪਿਆ ਸੀਗਾ। ਮੈਂ ਕਹਿੰਦੀ ਉਹ ਹੀ ਪਿਆ, ਵਿੱਚ ਪਾਣੀ ਪਾ ਕੇ ਇਹੀ ਪੀ ਪੀ ਕੇ ਰੱਜਦੀ ਹੈ। ਹੁਣ ਆਪਾਂ ਦੂਜੀ ਮੱਝ ਖੋਲ੍ਹ ਲਿਆਈਏ। ਇੱਧਰ ਆਪਾਂ ਗੋਹਾ ਭਰ ਕੇ ਰੱਖਿਆ ਸੀ ਟੋਕਰੀ ਦੁਪਹਿਰੇ ਜਦੋਂ ਪੱਠੇ ਪਾਏ ਆ। ਤੇ ਹੁਣ ਆਪਾਂ ਜਿਹੜਾ ਰਹਿੰਦਾ ਉਹ ਵੀ ਦੂਜੇ ਪਾ ਕੇ ਤੇ ਫਿਰ ਸਿੱਟ ਦਾਂਗੇ, ਕਿਉਂਕਿ ਜੀ ਕੰਮ ਵਾਲੀ ਆਪਣੀ ਵਿਚਾਰੀ ਲਾਉਂਦੀ ਝੋਨਾ, ਉਹ ਕਹਿੰਦੀ ਮੈਨੂੰ 10-15 ਦਿਨ ਦੇ ਦੇ, ਜੇ ਤੁਸੀਂ ਗੋਹਾ ਚੱਕ ਲਓਗੇ ਤਾਂ ਮੈਂ ਝੋਨਾ ਲਾ ਲੂੰਗੀ। ਮੈਂ ਕਿਹਾ ਚੱਲ ਗਰੀਬਣੀ ਚਾਰ ਪੈਸੇ ਕਮਾ ਲੂਗੀ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਚੱਕ ਲੈਨੀ 10-20 ਦਿਨ। ਤੇ ਆਪਾਂ ਇਹਨੂੰ ਸ਼ਾਮ ਨੂੰ ਹੁਣ ਸੁੰਬਰ ਸੂਰ ਕੇ ਰੱਖ ਦਾਂਗੇ ਤੇ ਸੁਬਾਹ ਨੂੰ ਸੁੱਕ ਜੂਗਾ। ਆਪਾਂ ਸੁਬਾਹ ਪਾਣੀ ਪਿਆ ਕੇ ਇਹਨਾਂ ਨੂੰ ਅੰਦਰ ਕਰ ਦਾਂਗੇ। ਹੁਣ ਇਹਨੂੰ ਬਾਹੂਬਲੀ ਨੂੰ ਬੰਨ੍ਹਣਾ ਪੈਣਾ, ਇਹ ਆ ਗਿਆ ਪੱਠਿਆਂ ਤੇ। ਛੀ ਛੀ, ਚੱਲ ਪਾਣੀ ਤੇ ਚੱਲ, ਆ ਜਾ। ਪਾਣੀ ਪੀ ਲੈਣੀ ਪਾਣੀ?
ਉਹ ਮੱਝ ਪਿਆ ਕੇ ਆਪਾਂ ਉੱਥੇ ਬੰਨ੍ਹਤੀ ਆ ਜੀ, ਤੇ ਹੁਣ ਆਪਾਂ ਦੂਜੀ ਖੋਲ੍ਹ ਲਈ ਆ। ਇੱਕ ਹੱਥ 'ਚ ਮੇਰੇ ਕੈਮਰਾ ਤੇ ਮੈਨੂੰ ਔਖਾ ਹੋ ਜਾਂਦਾ ਵੀਡੀਓ ਬਣਾਉਣਾ। ਤੇ ਮੱਝ ਭੱਜ ਪਈ ਤੇ ਮੇਰਾ ਸਾਹ ਚੜ੍ਹ ਗਿਆ, ਉਹ ਖੁੱਲ੍ਹ ਗਈ। ਖੜ੍ਹ ਜਾ ਕੇਰਾਂ, ਨਹੀਂ ਪੀਣਾ ਪਾਣੀ? ਚੱਲ ਆ ਜਾ ਬੰਨ੍ਹਾਂ ਫਿਰ, ਹੁਣ ਤੈਨੂੰ ਧਾਰ ਦੀ ਛੇਤੀ ਹੋਈ ਪਈ ਹੈ। ਲਓ ਜੀ, ਉਧਰ ਲਾਈਟ ਗਈ ਸੀ, ਉਹ ਵੀ ਆ ਗਈ, ਪੱਖੇ ਪਏ ਆਪਣੇ ਚੱਲ। ਤੇ ਹੁਣ ਆਪਾਂ ਆਹ ਝੋਟੀ ਇੱਕ ਰਹਿ ਗਈ, ਇਹਨੂੰ ਵੀ ਪਾਣੀ ਪਿਆ ਕੇ ਬੰਨ੍ਹ ਕੇ ਤੇ ਪੱਖੇ ਕਰ ਦਾਂਗੇ ਬੰਦ। ਇੱਧਰਲੀ ਸਾਈਡ ਤੇ ਆਪਣੇ ਰਾਹ ਜਾਂਦਾ ਜੀ, ਇੱਥੇ ਆਪਾਂ ਪੱਠੇ ਬੀਜਣੇ ਆ ਹਜੇ, ਉੱਥੋਂ ਵੱਢ ਲਏ ਆ ਪੱਠੇ। ਜਾਲੀ ਦੇ ਵਿੱਚ ਦੀ ਨਹੀਂ ਦੀਂਹਦਾ, ਦੂਰੋਂ ਦੀਂਹਦਾ। ਉੱਥੇ ਆਪਾਂ ਰੂੜੀ ਸਿੱਟ ਦਿੰਨੇ ਆ, ਜਿਹੜਾ ਗੋਹਾ ਹੁੰਦਾ ਉੱਥੇ ਸਿੱਟ ਦਿੰਨੇ ਆ। ਇੱਥੋਂ ਦੀ ਬਹੁਤ ਸੋਹਣੀ ਹਵਾ ਆਉਂਦੀ ਆ। ਉਹ ਉੱਥੇ ਆਪਾਂ ਖੇਤ ਗਏ ਸੀ, ਦੀਂਹਦਾ ਨਹੀਂ ਵੇਦੀ। ਚਲੋ ਜੀ, ਚੱਲ ਪਾ ਸਿੱਟਣੀ। ਓ ਛੀ ਛੀ ਛੀ, ਭੱਜ ਲਾ ਵੀ ਭੱਜ ਲਾ, ਪਾਣੀ ਤੇ, ਪਾਣੀ ਤੇ, ਬੋਡਲ ਕੱਟੀ ਪਾਣੀ ਤੇ, ਚੱਲ। ਨਹੀਂ ਪੀਣਾ? ਨਾ ਜਾ ਦਾਣੇ ਨੂੰ, ਅੱਗੇ ਬਹੁਤ ਦਾਣਾ ਖਾਧਾ ਤੂੰ। ਆ ਜਾ ਇੱਧਰ। ਹੈ ਨਹੀਂ, ਹੁਣ ਮੈਂ ਚੱਕ ਲਿਆ, ਤੈਨੂੰ ਨਿੱਤ ਨਿੱਤ ਮੌਕਾ ਦੇਈ ਜਾਊਂਗੀ ਦਾਣਾ ਖਾਣ ਦਾ। ਆ ਜਾ, ਆ ਜਾ ਪੁੱਤ, ਆ ਜਾ ਇੱਧਰ, ਆ ਜਾ। ਹੁਣ ਕੀ ਗੱਲ ਹੋ ਗਈ? ਕਿਹਨੂੰ ਰਿੰਗਦੀ ਐ? ਆਹ ਆਪਣੇ ਪੱਠੇ ਆ ਜੀ, ਇਹ ਹੁਣ ਆਪਾਂ ਜਿਹੜਾ ਖੁਰਲੀ ਦੇ ਵਿੱਚ ਮਾੜਾ ਮੋਟਾ ਡੱਕਾ ਤੀਲਾ, ਮੈਂ ਪੱਠੇ ਓਨੇ ਪਾਉਣੀ ਹੁੰਦੀ ਆ, ਪਾਉਣੀ ਚੰਗੇ ਹੁੰਦੇ ਜਿਹੜੇ ਪਸ਼ੂ ਸਾਰੇ ਖਾ ਲੈਣ, ਵਿੱਚ ਛੱਡਣ ਨਾ। ਓਵਰ ਪੱਠਾ ਨਹੀਂ ਆਪਾਂ ਕਦੇ ਪਾਇਆ। ਆਹ ਸਾਡੀ ਵੈੜੀ ਹੈ, ਇਹਦਾ ਜੀ ਕਰਦਾ ਤਾਂ ਮਿਲਦੀ ਆ, ਹੁਣ ਇਹ ਤੋਕੜ ਹੋਈ ਹੈ। ਇਹਨੂੰ ਚੰਗਾ ਪਾੜਾ ਪਾਈਏ, ਚੰਗਾ ਦਾਣਾ ਪਾਈਏ, ਤੇਲ ਤੂਲ, ਤੇ ਇਹ ਵਿਚਾਰੀ ਕਹਿੰਦੀ ਮੈਂ ਮਿਲ ਪੈਣਾ, ਨਹੀਂ ਤੁਹਾਨੂੰ ਨਹੀਂ ਦੁੱਧ ਦਿੰਦੀ। ਉਹ ਵਿਚਾਰੀ ਆਪਣੀ ਹਟ ਗਈ ਹੈ ਦੁੱਧ ਦੇਣੋਂ। ਤੇ ਆਹ ਵਾਲੇ ਪੱਠੇ ਆਪਾਂ ਸਾਰੇ ਚੱਕ ਕੇ ਨਿਰੇ ਹੀ ਇਹਦੇ ਖੁਰਲੀ ਦੇ ਵਿੱਚ ਪਾ ਦਾਂਗੇ ਰਾਤ ਨੂੰ। ਹੁਣ ਪਾ ਦਾਂਗੇ, ਯਾਨੀ ਕਿ ਸੁਬਾਹ ਉੱਠ ਕੇ ਫਿਰ ਪਸ਼ੂ ਆਪਾਂ ਖੁਰਲੀ ਤੇ ਬੰਨ੍ਹ ਦਾਂਗੇ। ਤੇ ਇੱਥੇ ਪੱਖੇ ਕਰਕੇ ਬੰਦ ਆਪਾਂ ਤੇ ਝਾੜੂ ਲਾ ਦਈਏ ਜੀ। ਅੱਗੇ ਮੋਟਾ ਮੋਟਾ ਗੋਹਾ ਚੱਕ ਕੇ ਤਾਂ ਰੇਹੜੀ 'ਤੇ ਪਾਤਾ ਸੀ, ਟੋਕਰੀ ਭਰ ਲਈ ਸੀਗੀ। ਤੇ ਨਾਲੇ ਆਪਾਂ ਖੁਰਲੀ 'ਚ ਹੱਥ ਮਾਰ ਕੇ ਸਾਫ਼ ਕਰ ਦਈਏ ਇਹਨੂੰ ਸਾਰੀ ਨੂੰ। ਬਾਅਦ 'ਚ ਚੋਵਾਂਗੇ ਆ ਵੈੜੀ ਦੀ ਧਾਰ। ਹੁਣ ਮੈਂ ਨਹੀਂ ਪੱਠੇ ਪਾ ਲਾਂ ਤੇ ਵੀ ਕੈਮਰਾ ਮੈਨੂੰ ਰੱਖਣਾ ਪੈਣਾ, ਕਿਉਂਕਿ ਫਿਰ ਮੈਂ ਪੱਠੇ ਨਹੀਂ ਪਾ ਸਕਦੀ ਗੀ ਕੈਮਰਾ ਫੜ ਕੇ। ਚਲੋ ਜੀ, ਆ ਗਿਆ ਬਾਈ ਆਪਣਾ, ਹੁਣ ਇਹ ਸੱਟ ਕੇ ਆਊਗਾ ਰੇਹੜੀ ਗੋਹੇ ਵਾਲੀ।
ਇਹ ਝੋਨਾ ਲਾ ਕੇ ਹੁਣ ਆਏ ਆ ਖੇਤੋਂ ਤੇ ਮੈਂ ਕਿਹਾ ਰੇਹੜੀ ਸੱਟ ਦੇ ਬਾਈ। ਤੇ ਹੁਣ ਆਪਾਂ ਦਿਖਾਉਣੇ ਆ ਵੀ ਕਿੱਥੇ ਆਪਣਾ ਵਾਹਣ ਦੇ ਵਿੱਚ ਪੱਠੇ ਬੀਜਣ ਵਾਲੇ ਆ ਆਪਣੇ। ਬਾਈ, ਗਾਂਹ ਜੇ ਕਰਕੇ ਸਿੱਟੀ, ਇੱਥੇ ਨਾ ਸਿੱਟੀ ਵੱਟ ਤੇ। ਢਲਾਣ ਜਿਹੀ ਵਿੱਚ ਦੀ ਲੰਘ ਜਾ, ਜਾਂ ਪਰਾਂ ਦੀ ਲੰਘ ਜਾ ਢਲਾਣ ਵਿੱਚ ਦੀ। ਪਤਾ ਨਹੀਂ ਇਹ ਕਿਵੇਂ ਸਿੱਟਦੇ ਆ, ਉੱਧਰ ਸਿੱਟ ਕੇ ਆਉਂਦੇ ਆ। ਠੰਡੀ ਹਵਾ ਚੱਲ ਪਈ ਜੀ, ਰੱਬ ਮੀਂਹ ਪਾ ਦੇਵੇ। ਆਹ ਆਪਣਾ ਸਾਰਾ ਪਾਣੀ ਜੀ ਇੱਥੋਂ ਦੀ ਹੋ ਹੋ ਕੇ, ਐਂ ਦੀ ਹੋ ਹੋ ਕੇ, ਐਂ ਦੀ ਹੋ ਹੋ ਕੇ, ਐਂ ਦੀ ਹੋ ਕੇ, ਉਹ ਨਾਲ ਨਾਲ ਜਾ ਸਾਰਾ ਆਪਣੇ ਵਾਹਣ 'ਚ ਚਲਾ ਜਾਂਦਾ। ਬਾਹਰ ਦਾ ਵਿਊ ਵੇਖ ਲਓ ਜੀ, ਹਜੇ ਝੋਨਾ ਨਹੀਂ ਲੱਗਾ ਸਾਡੇ। ਆ ਜਾਓ ਜੀ, ਆਪਾਂ ਪਾ ਲਈਏ ਪੱਠੇ, ਜਿਹੜਾ ਰਹਿੰਦਾ ਗੋਹਾ ਸੁੰਬਰ ਕੇ ਚੱਕ ਲਈਏ। ਲਓ ਜੀ, ਆਪਾਂ ਸੁੰਬਰ ਤਾਂ ਬੌਕਰ ਲਾਤੀ ਆ ਇੱਥੋਂ ਤੇ ਖੁਰਲੀ ਵੀ ਆਪਾਂ ਸਾਫ਼ ਕਰ ਲਈ ਆ ਤੇ ਰੇਹੜੀ ਅੱਧੀ ਕੁ ਬਣੀ ਆ ਟੋਕਰੀ, ਉਹ ਆਪਾਂ ਰੇਹੜੀ ਤੇ ਫੇਰ ਭਰ ਕੇ ਰੱਖਤੀ ਆ। ਤੇ ਹੁਣ ਆਪਾਂ ਪਾ ਲੈਂਦੇ ਆ ਪੱਠੇ ਤੇ ਗਰਮੀ ਆਉਣ ਲੱਗ ਗਈ, ਪੱਖੇ ਚਲਾ ਲਈਏ। ਬਹੁਤ ਗਰਮੀ ਹੋਈ ਪਈ ਆ ਜੀ, ਰੱਬ ਮੀਂਹ ਪਾ ਦੇਵੇ ਤਾਂ ਚੰਗੀ ਗੱਲ ਹੀ ਆ। ਨਾਲੇ ਥਾਂ ਸੁੱਕ ਜੂਗਾ, ਨਾਲੇ ਆਪਾਂ ਹਵਾ ਲੈ ਲਾਂਗੇ। ਮੱਛਰੀ ਬਹੁਤ ਹੋਈ ਪਈ ਹੈ। ਹਾਂ ਹਾਂ, ਇੰਨੀ ਮੱਛਰੀ ਹੋਈ ਪਈ। ਹੁਣ ਆਪਾਂ ਪਾ ਲਈਏ ਪੱਠੇ ਜੀ। ਪੱਠੇ ਆਪਾਂ ਪਾਤੇ ਆ ਜੀ, ਇੰਨੇ ਕੁ ਰੱਖ ਲਿਆ, ਉੱਥੇ ਮੱਝ ਬੱਧੀ ਆ। ਜਦੋਂ ਉਹਨੂੰ ਧਾਰ ਚੋ ਕੇ ਪਾਸੇ ਕਰਾਂਗੇ ਤੇ ਫਿਰ ਓਨੇ ਥਾਂ 'ਚ ਕੁਛ ਇੱਧਰੋਂ ਇੱਧਰ ਨੂੰ ਕਰ ਦਾਂਗੇ, ਕੁਛ ਡੇਢ ਕੁ ਟੋਕਰਾ ਉਹ ਹੈਗਾ, ਉਹ ਸਿੱਟ ਦਾਂਗੇ ਇੱਥੇ। ਤੇ ਆਹ ਆਪਾਂ ਦੋ ਟੋਕਰੇ ਰੱਖੇ ਆ, ਜਿਹੜਾ ਆਪਣੇ ਖੇਤ ਮੱਕ ਹੈ, ਉਹਦੇ 'ਚ ਇੱਕ ਦਾ ਹੁਣ ਪਹਾੜਾ ਪਾ ਕੇ ਮੱਝ ਚੋ ਲਾਂਗੇ, ਇੱਕ ਨੂੰ ਸੁਬਾਹ ਚੋ ਲਾਂਗੇ। ਆਹ ਪੱਠੇ ਇੱਥੋਂ ਵੱਢੇ ਆ, ਇਹ ਹੋਰ ਚਰੀ ਹੈ ਤੇ ਉਹ ਇਹਦਾ ਪਹਾੜਾ ਨਹੀਂ ਉਹ ਮੰਨਦੀ, ਨਿਰੇ ਖਾ ਕੇ ਉਹਦੇ ਨਾਲ ਮਿਲ ਪੈਂਦੀ ਹੈ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਸਬਸਕ੍ਰਾਈਬ ਵੀ ਕਰੋ। ਜ਼ੋਰ ਲੱਗ ਗਿਆ ਜੀ ਪੱਠੇ ਪਾਉਂਦੇ ਦਾ, ਮੁੜਕਾ ਆ ਗਿਆ। ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Thank you.